ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Navjot Brarx ਦੇ ਵਿੱਚ। ਅੱਜ ਵਾਲੀ ਜਿਹੜੀ ਆਪਣੀ ਵੀਡੀਓ ਹੈ ਉਹ ਮੇਨ ਤੌਰ ਤੇ ਲੈ ਕੇ ਜੇਰ ਨੂੰ ਲੈ ਕੇ ਹੈ ਵੀ ਕਈ ਪਸ਼ੂ ਹੈ ਉਹਨਾਂ ਦੀ ਜੇਰ ਨਹੀਂ ਪੈਂਦੀ, ਕਈਆਂ ਦੀ ਅੰਦਰ ਰਹਿ ਜਾਂਦੀ ਹੈ ਤੇ ਕਈਆਂ ਦੀ ਜੇਰ ਤਾਂ ਦਸ ਪੰਦਰਾਂ ਦਿਨ ਹੋ ਜਾਂਦੇ ਆ ਵੀ ਪਿਸ਼ਾਬ ਰਾਹੀਂ, ਜਿਵੇਂ ਆਪਾਂ ਕਹਿ ਦਿੰਨੇ ਆ ਵੀ ਮੈਲਾ ਮੂਤਣ ਲੱਗ ਗਿਆ ਹਨਾ ਪਸ਼ੂ, ਉਹਦੇ ਵਿੱਚ ਜੇਰ ਦੇ ਟੁਕੜੇ ਆਉਂਦੇ ਆ ਛੋਟੇ ਛੋਟੇ। ਮੈਂ ਤੁਹਾਨੂੰ ਇੱਕ ਫੋਟੋ ਦਿਖਾਊਂਗਾ, ਇਹ ਆਪਣੇ ਕਿਸੇ ਵੀਰ ਨੇ ਭੇਜੀ ਸੀ, ਉਹਨੇ ਆਖਿਆ ਵੀ ਇਹ ਕੰਡੀਸ਼ਨ ਹੈ ਤੇ ਇਹਦੇ ਵਿੱਚ ਜਿਵੇਂ ਆਹ ਤੁਸੀਂ ਚਿੱਟੇ ਚਿੱਟੇ ਦਾਗ ਦੇਖ ਸਕਦੇ ਹੋ ਹਨਾ, ਤੇ ਜੇਰ ਉਵੇਂ ਹੀ ਆਈ ਜਾਂਦੀ ਹੈ ਵੀ ਇਹ ਇਹਦੇ ਨਾਲ ਆਪਾਂ ਨਿਬੜਨਾ ਕਿਵੇਂ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਇਸ ਗੱਲ ਦਾ ਧਿਆਨ ਰੱਖਣਾ ਹੈ ਵੀ ਜੇਰ ਪਸ਼ੂ ਦੀ ਕਿਉਂ ਨਹੀਂ ਪੈਂਦੀ। ਜੇਰ ਨਾ ਪੈਣ ਦਾ ਮੇਨ ਰੀਜ਼ਨ ਇਹੀ ਹੈ ਵੀ ਜਦੋਂ ਆਪਾਂ ਪਸ਼ੂ ਆਪਣਾ ਸੂਣ ਵਾਲਾ ਹੁੰਦਾ ਹਨਾ, ਆਪਾਂ ਉਹਦਾ ਪਹਿਲਾਂ ਧਿਆਨ ਨਹੀਂ ਦਿੰਦੇਗੇ ਵੀ ਆਪਾਂ ਨੂੰ ਦੋ ਤਿੰਨ ਮਹੀਨੇ ਪਹਿਲਾਂ ਡਰਾਈ ਕਰਨਾ ਚਾਹੀਦਾ ਤੇ ਉਹਦੇ ਮਿਨਰਲ ਮਿਕਸਚਰਾਂ ਤੇ ਆਪਾਂ ਨੂੰ ਪੂਰਾ ਧਿਆਨ ਰੱਖਣਾ ਪਊਗਾ, ਫੇਰ ਜਾ ਕੇ ਜੇਰ ਦੀ ਸਮੱਸਿਆ ਦਾ ਹੱਲ ਹੋਊਗਾ। ਜਿਹੜੀ ਜੇਰ ਦੀ ਸਮੱਸਿਆ ਉਹ ਹੁੰਦੀ ਤਾਂ ਕਰਕੇ ਹੈ ਕਿਉਂਕਿ ਆਪਾਂ ਉਹਦੇ ਮਿਨਰਲ ਮਿਕਸਚਰਾਂ ਤੇ ਧਿਆਨ ਨਹੀਂ ਦਿੰਦੇਗੇ, ਨਾ ਉਹਨੂੰ ਆਪਾਂ ਕੋਈ ਜਿਹੜੀ ਉਹ ਫੀਡ ਆਉਂਦੀ ਹੁੰਦੀ ਹੈ ਸੂਣ ਤੋਂ ਪਹਿਲਾਂ ਟ੍ਰਾਂਜੈਕਸ਼ਨ ਫੀਡ ਕਹਿੰਦੇ ਆ, ਨਾ ਆਪਾਂ ਪ੍ਰੋਪਰ ਉਹਨੂੰ ਉਹ ਪਾਉਣੇ ਆ ਹਨਾ, ਤੇ ਨਾ ਹੀ ਆਪਾਂ ਉਹਨੂੰ ਟਾਈਮ ਸਿਰ ਡਰਾਈ ਕਰਦੇ ਆ। ਤੇ ਫੇਰ ਜਦੋਂ ਉਹਦੀ ਜੇਰ ਨਹੀਂ ਪੈਂਦੀ ਆਪਾਂ ਉਦੋਂ ਭੱਜਦੇ ਆ ਵੀ ਹੁਣ ਜੇਰ ਨਹੀਂ ਪਈ, ਆਪਾਂ ਉਦੋਂ ਡਾਕਟਰਾਂ ਵੱਲ ਨਹੀਂ ਭੱਜਦੇ ਆ ਵੀ ਜੇਰ ਕਾਹਤੋਂ ਨਹੀਂ ਪਈ, ਆਪਾਂ ਪਹਿਲਾਂ ਇਸ ਚੀਜ਼ ਦਾ ਧਿਆਨ ਨਹੀਂ ਦਿੰਦੇਗੇ। ਹੁਣ ਮੇਨ ਸਮੱਸਿਆ ਜਿਹੜੀ ਹੈਗੀ ਵੀ ਜੇਰ ਕਿਉਂ ਨਹੀਂ ਪਈ ਤੇ ਇਹ ਕਿਵੇਂ ਪਊਗੀ। ਆਪਾਂ ਕੀ ਕਰਦੇ ਆ, ਜਦੋਂ ਜੇਰ ਨਹੀਂ ਪੈਂਦੀ ਪਸ਼ੂ ਦੀ, ਪਸ਼ੂ ਔਖਾ ਸੂੰਦਾ ਹਨਾ, ਤੇ ਆਪਾਂ ਵੇਖਦੇ ਨਹੀਂ ਵੀ ਕਿੰਨੀ ਕੁ ਜੇਰ ਪੈ ਗਈ। ਜੇ ਨਾ ਵੀ ਪਵੇ ਆਪਾਂ ਉਹਦੀ ਡਾਕਟਰ ਨੂੰ ਸੱਦ ਲੈਂਦੇ ਆ ਤੇ ਆਪਾਂ ਕਹਿ ਦਿੰਦੇ ਆ ਵੀ ਜੇਰ ਇਹਦੀ ਕਢਵਾ ਦਈਏ। ਉਹਦਾ ਨੁਕਸਾਨ ਕੀ ਹੁੰਦਾ, ਪਸ਼ੂ ਦਾ ਜਿਹੜਾ ਅੰਦਰ ਆ ਉਹ ਖਿੱਚਿਆ ਜਾਂਦਾ ਕਈ ਵਾਰੀ, ਉਹਦਾ ਕਰਕੇ ਪਸ਼ੂ ਦੁੱਧ ਸੁੱਕ ਜਾਂਦਾ, ਕਈ ਕੰਡੀਸ਼ਨਾਂ ਦੇ ਵਿੱਚ ਤਾਂ ਪਸ਼ੂ ਦੀ ਮੌਤ ਵੀ ਹੋ ਜਾਂਦੀ ਹੈ। ਇਸ ਕਰਕੇ ਉਦੋਂ ਹੀ ਜਿਹੜੀਆਂ ਦਵਾਈਆਂ ਹੱਥੋਂ ਹੱਥ ਅਸਰ ਕਰਦੀਆਂ, ਕਈ ਦਵਾਈਆਂ ਹੱਥੋਂ ਹੱਥ ਅਸਰ ਕਰਨ ਵਾਲੀਆਂ ਹੁੰਦੀਆਂ, ਕਈ ਦਵਾਈਆਂ ਹੁੰਦੀਆਂ ਲੰਮੇ ਟਾਈਮ ਬਾਅਦ ਅਸਰ ਕਰਨ ਵਾਲੀਆਂ। ਹੁਣ ਕਈ ਪਸ਼ੂਆਂ ਦੇ ਜੇਰ ਨਹੀਂ ਪੈਂਦੀ, ਉਦੋਂ ਆਪਾਂ ਨੂੰ ਪਹਿਲੀ ਗੱਲ ਤਾਂ ਹੱਥੋਂ ਹੱਥ ਅਸਰ ਕਰਨ ਵਾਲੀ ਦਵਾਈ ਦੇਣੀ ਹੈ ਜਿਹੜੀ ਦੋ ਘੰਟਿਆਂ ਦੇ ਵਿੱਚ ਵਿੱਚ ਦੇਣੀ ਹੁੰਦੀ ਹੈ, ਜਿਵੇਂ ਯੂਟਰੋਟਰੋਨ ਵਰਗੀਆਂ ਦਵਾਈਆਂ ਆਉਂਦੀਆਂ ਹਨਾ। ਤੇ ਹੁਣ ਜਿਹੜੀ ਆਪਾਂ ਨੂੰ ਇੱਕ ਵੀਰ ਨੇ ਆ ਫੋਟੋ ਭੇਜੀ ਸੀ, ਮੈਂ ਤੁਹਾਨੂੰ ਦਿਖਾਊਂਗਾ ਫੋਟੋ। ਇਹ ਕੰਡੀਸ਼ਨ ਕੀ ਹੈ ਪਸ਼ੂ ਦੀ ਵੀ ਇਹਨੂੰ ਨਾ ਪੰਦਰਾਂ ਦਿਨ ਹੋ ਗਏ ਸੂਏ ਨੂੰ ਤੇ ਹੁਣ ਵੀ ਇਹਦੇ ਐਂ ਜੇਰ ਦੇ ਟੁਕੜੇ ਆਈ ਜਾਂਦੇ ਆ। ਹੁਣ ਇਹ ਆਪਾਂ ਨੂੰ ਦੇਖਣ 'ਚ ਹੀ ਪਤਾ ਲੱਗ ਜੂਗਾ ਵੀ ਇਸ ਪਸ਼ੂ ਦੀ ਜਿਹੜੀ ਜੇਰ ਆ ਉਹ ਪਈ ਨੀ ਗੀ ਪ੍ਰੋਪਰ ਤਰੀਕੇ ਨਾਲ। ਇਸ ਕਰਕੇ ਜੇ ਆਪਾਂ ਇਹਨੂੰ ਹੁਣ ਉਹ ਦਵਾਈ ਦਵਾਂਗੇ ਹੱਥੋਂ ਹੱਥ ਅਸਰ ਕਰਨ ਵਾਲੀ, ਉਹ ਦਵਾਈ ਨੇ ਇਹਨੂੰ ਅਸਰ ਨਹੀਂ ਕਰਨਾਗਾ। ਹੁਣ ਕਈ ਵੀਰਾਂ ਨੂੰ ਨਹੀਂ ਪਤਾ, ਉਹ ਚੱਕ ਕੇ ਉਹੀ ਦਵਾਈ ਪਸ਼ੂ ਨੂੰ ਦੇ ਦਿੰਦੇ ਆ ਤੇ ਫਿਰ ਪਸ਼ੂ ਨੂੰ ਫਿਰ ਕੋਈ ਆਰਾਮ ਨਹੀਂ ਆਉਂਦਾ। ਜਾਂ ਕਈ ਵੀਰ ਹੁੰਦੇ ਆ ਵੀ ਡਾਕਟਰ ਨੂੰ ਸੱਦ ਕੇ ਆਖ ਦਿੰਦੇ ਵੀ ਕਢਵਾ ਲਈਏ, ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਵੀ ਉਸ 'ਚ ਪਸ਼ੂ ਦਿੱਕਤ ਮਹਿਸੂਸ ਕਰਦਾ। ਇਸ ਕਰਕੇ ਕਈ ਅੱਜ ਮੈਂ ਤੁਹਾਨੂੰ ਇੱਕ ਹੋਰ ਦਵਾਈ ਦੱਸਦਾ ਜਿਹੜੀ ਪੰਦਰਾਂ ਦਿਨਾਂ ਚੋਂ ਦਸ ਤੋਂ ਪੰਦਰਾਂ ਦਿਨਾਂ ਬਾਅਦ ਦੇਣੀ ਆ ਆਪਾਂ। ਜੇ ਆਪਾਂ ਨੂੰ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਆਪਾਂ ਉਦੋਂ ਆਹ ਦਵਾਈ ਦੇਣੀ ਆ, ਇੱਕ ਡਾਕਟਰ ਜੋਲ ਕੰਪਨੀ ਦੀ ਯੂਟਰੋਜਨ ਦਵਾਈ ਆਉਂਦੀ ਹੈ, ਇੱਕ ਸੌ ਪੰਜ ਐਮ ਐਲ ਦੀ ਇਹਦੀ ਪੈਕਿੰਗ ਆਉਂਦੀ ਆ। ਇਹ ਦਸ ਦਸ ਐਮ ਐਲ ਦੇਣੀ ਆ ਆਪਾਂ, ਦਸ ਐਮ ਐਲ ਸੁਬਾਹ ਤੇ ਦਸ ਐਮ ਐਲ ਹੀ ਸ਼ਾਮ ਨੂੰ ਜਾਂ ਰਾਤ ਨੂੰ ਆਪਾਂ ਕਹਿ ਲਈਏ, ਹਨਾ। ਹੁਣ ਜੇ ਆਪਾਂ ਦਸ ਦਸ ਐਮ ਐਲ ਦਵਾਂਗੇ ਤਾਂ ਇਹ ਇੱਕ ਸੌ ਪੰਜ ਐਮ ਐਲ ਦਵਾਈ ਹੈਗੀ ਹੈ ਜਿਹੜੀ ਆਉਂਦੀ ਹੈ, ਤੇ ਲਗਭਗ ਚਾਰ ਪੰਜ ਦਿਨਾਂ ਦੇ ਵਿੱਚ ਆਪਾਂ ਇਹ ਦਵਾਈ ਦੇ ਸਕਦੇ ਹਾਂ। ਹੋਰ ਵੀ ਬਹੁਤ ਸਾਰੀਆਂ ਦਵਾਈਆਂ ਆਉਂਦੀਆਂ, ਪਰ ਜਿਹੜੀ ਇਸ ਦਵਾਈ ਦਾ ਰਿਜ਼ਲਟ ਆ ਉਹ ਚੰਗਾ ਰਿਹਾ ਦੂਜਿਆਂ ਨਾਲੋਂ। ਬਾਕੀ ਹਰੇਕ ਦਵਾਈ ਦੀ ਅੱਡੋ ਅੱਡ ਉਵੇਂ ਹੁੰਦਾ ਹਨਾ ਵੀ ਇਹ ਕਿਹੜੇ ਟਾਈਮ ਪੀਰੀਅਡ 'ਚ ਆਪਾਂ ਦੇਣੀ ਹੈ। ਕਈ ਦਵਾਈਆਂ ਹੁੰਦੀਆਂ ਜਿਹੜੀਆਂ ਆਪਾਂ ਹੱਥੋਂ ਹੱਥ ਦੇਣੀਆਂ ਹੁੰਦੀਆਂ, ਕਈ ਹੁੰਦੀਆਂ ਜਿਵੇਂ ਆਹ ਆਹ ਦਵਾਈ ਜਿਹੜੀ ਇਹ ਦਸ ਪੰਦਰਾਂ ਦਿਨਾਂ ਬਾਅਦ ਵੀ ਪੂਰਾ ਅਸਰ ਕਰੂਗੀ, ਵੀ ਆਪਾਂ ਨੂੰ ਡਾਕਟਰ ਸੱਦਣ ਦੀ ਲੋੜ ਨਹੀਂ ਪੈਂਦੀਗੀ। ਜੇ ਆਪਾਂ ਇਹਦਾ ਕੋਰਸ ਪੂਰਾ ਕਰਾਂਗੇ ਦਵਾਈ ਦਾ ਤੇ ਇਹ ਆਪਾਂ ਨੂੰ ਰਿਜ਼ਲਟ ਕੱਢ ਕੇ ਦਊਗੀ। ਹੁਣ ਜਿਹੜੀ ਆ ਮੈਂ ਤੁਹਾਨੂੰ ਫੋਟੋ ਦਿਖਾਈ ਸੀ, ਇਹਦੇ ਵਿੱਚ ਗਾਂ ਦੀ ਕੰਡੀਸ਼ਨ ਇਹੀ ਹੈ ਵੀ ਇਹਨੂੰ ਦਸ ਪੰਦਰਾਂ ਦਿਨ ਹੋ ਗਏ ਹੈ, ਤੇ ਇਸ ਨੂੰ ਜੇ ਆਪਾਂ ਆਹ ਦਵਾਈ ਦਵਾਂਗੇ ਤਾਂ ਇਹ ਅਸਰ ਕਰੂਗੀ। ਦਸ ਪੰਦਰਾਂ ਦਿਨਾਂ ਬਾਅਦ ਵਾਲੀ ਦਵਾਈ ਹੈ ਇਹ, ਦਸ ਦਸ ਐਮ ਐਲ ਦੇਣੀ ਹੈ ਸਵੇਰ ਸ਼ਾਮ, ਇੱਕ ਸੌ ਪੰਜ ਐਮ ਐਲ ਦਵਾਈ ਹੁੰਦੀ ਹੈ ਇਹ ਛੋਟੀ ਪੈਕਿੰਗ ਦੇ ਵਿੱਚ। ਚਾਰ ਪੰਜ ਦਿਨ ਆਪਾਂ ਦਵਾਂਗੇ ਤਾਂ ਆਪਾਂ ਨੂੰ ਵਧੀਆ ਰਿਜ਼ਲਟ ਦੇਖਣ ਨੂੰ ਮਿਲੂਗਾ। ਤੇ ਆਪਣੀ ਜਿਹੜੀ ਆਹ ਵੀਡੀਓ ਅੱਜ ਵਾਲੀ ਇਹ ਐਸੇ ਮੁੱਦੇ ਤੇ ਹੀ ਸੀਗੀ ਵੀ ਜਦੋਂ ਪਸ਼ੂ ਦੀ ਜੇਰ ਨਹੀਂ ਪੈਂਦੀ, ਪਹਿਲੀ ਗੱਲ ਕਿਉਂ ਨਹੀਂ ਪੈਂਦੀ, ਆਪਾਂ ਨੂੰ ਇਹ ਵੀ ਜਾਣਨਾ ਪਊਗਾ ਵੀ ਕਿਉਂ ਨਹੀਂ ਜੇਰ ਪੈਂਦੀ ਪਸ਼ੂ ਦੀ, ਹਨਾ। ਤੇ ਜੇ ਨਹੀਂ ਵੀ ਪਈ, ਡਾਕਟਰ ਸੱਦਣ ਦੀ ਬਜਾਏ ਡਾਕਟਰ ਵਾਲਾ ਕੰਮ ਤਾਂ ਲਾਸਟ ਰਹਿ ਗਿਆ ਜਮਾਂ, ਜਦੋਂ ਆਪਾਂ ਨੂੰ ਨਹੀਂ ਕੋਈ ਇਲਾਜ ਉਹਦਾ ਮਿਲਦਾ, ਉਦੋਂ ਪਹਿਲਾਂ ਆਪਾਂ ਆਹ ਦਵਾਈ ਦੇਣੀ ਆ। ਜੇ ਜੇ ਦਸ ਪੰਦਰਾਂ ਦਿਨ ਹੋ ਵੀ ਗਏ ਆ ਤਾਂ ਤੇ ਆਪਾਂ ਨੂੰ ਵਧੀਆ ਰਿਜ਼ਲਟ ਦੇਖਣ ਨੂੰ ਮਿਲੂਗਾ। ਤੇ ਇਹੋ ਜਿਹੀਆਂ ਹੀ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।